ਜਿਸ ਵਿਹੜੇ ਜਾਇਆਂ ਇੱਜ਼ਤ ਨਾ ਲੱਭੇ, ਉਸ ਵਿਹੜੇ ਪੈਰ ਕਦੀ ਪਾਈਦਾ ਨਹੀਂ। ਜਿਹੜਾ ਹੋਵੇ ਢਿੱਡ ਦਾ ਪਲੀਤ ਬੰਦਾ, ਉਸ ਨੂੰ ਕੋਲ ਕਦੇ ਵੀ ਬਿਠਾਈਦਾ ਨਹੀਂ। ਮੁਨਾਫਕ ਤੇ ਸੱਪ ਨੇ ਇੱਕ ਬਰਾਬਰ, ਤੇ ਸੱਪਾਂ ਨੂੰ ਕਦੇ ਦੁੱਧ ਪਿਲਾਈਦਾ ਨਹੀਂ। ਜਿਹੜਾ ਪਿਆਰ ਦੀ ਕਦਰ ਨੂੰ ਨਾ ਸਮਝੇ, ਪਿਆਰ ਉਸ ਬੇਕਦਰੇ ਨਾਲ ਪਾਈਦਾ ਨਹੀਂ। ਜਿਸ ਮਹਿਫਲ ਵਿੱਚ ਤੁਹਾਡੀ ਲੋੜ ਹੀ ਨਹੀਂ, ਉਸ ਮਹਿਫਲ ਵਿੱਚ ਕਦੀ ਜਾਈਦਾ ਨਹੀਂ, ਉਸ ਮਹਿਫਲ ਵਿੱਚ ਕਦੀ ਜਾਈਦਾ ਹੀ ਨਹੀਂ। ਕੋਈ ਜਿਉਂਦਾ ਹੀ ਨਹੀਂ ਬਚਿਆ ਕਿਹੜਾ ਮੈਨੂੰ ਵੇਖੇ, ਮੈਂ ਵਿਹੜੇ ਨੂੰ ਵੇਖੀ ਜਾਵਾਂ ਤੇ ਵਿਹੜਾ ਮੈਨੂੰ ਵੇਖੀ ਜਾਵੇ। ਸਾਰੇ ਸ਼ਹਿਰ ਦੇ ਠੁੱਡਿਆਂ ਤੇ ਹਾਂ ਰਾਹ ਦੇ ਰੋੜੇ ਵਾਂਗਰ, ਖੌਰੇ ਅੰਨ੍ਹਾ ਹੋ ਜਾਂਦਾ ਹੈ ਜਿਹੜਾ ਮੈਨੂੰ ਵੇਖੇ। ਅੱਜ ਉਹ ਵੇਲਾ ਸੱਜਣ ਮੈਥੋਂ ਪਾਸਾ ਵੱਟ ਕੇ ਲੰਘਿਆ, ਮਰ ਜਾਵਾਂ ਤਾਂ ਖੌਰੇ ਕਿਹੜਾ ਕਿਹੜਾ ਮੈਨੂੰ ਵੇਖੇ, ਕਿਹੜਾ ਕਿਹੜਾ ਮੈਨੂੰ ਵੇਖੇ। ਹਰਾਮ ਦੀ ਪੀਤੀ ਜਾਂਦੇ ਹੋ ਤੇ ਨਮਾਜ਼ਾਂ ਵੀ ਨੀਤੀ ਜਾਂਦੇ ਹੋ, ਹੱਜ ਵੀ ਕੀਤੀ ਜਾਂਦੇ ਹੋ ਤੇ ਲਹੂ ਵੀ ਪੀਤੀ ਜਾਂਦੇ ਹੋ। ਤੇ ਦੱਸੋ ਸਾਰੇ ਬੁੱਲ੍ਹੇ ਸ਼ਾਹ ਜੀ ਨੂੰ, ਇਹ ਕੀ ਕੀ ਕਰੀ ਜਾਂਦੇ ਹੋ, ਇਹ ਕੀ ਕੀ ਕਰੀ ਜਾਂਦੇ ਹੋ। ਹਰ ਗਲੀ ਮੋੜ ਤੇ ਠੱਗੀ ਹੈ, ਪੈਰ ਪੈਰ ਤੇ ਧੋਖਾ ਹੈ। ਜਜ਼ਬਾਤਾਂ ਦੇ ਨਾਲ ਖੇਡਣ ਦਾ ਇੱਥੇ ਚੱਲਿਆ ਰਿਵਾਜ ਅਨੋਖਾ ਹੈ। ਚੁੰਮ ਲਵੇ ਜੇ ਤੈਬਾ ਦੇ ਪੱਥਰਾਂ ਨੂੰ, ਕਿਸਮਤ ਵਾਲੇ ਆਪਣੇ ਬੁੱਲ੍ਹ ਸਮਝੀਂ। ਸਾਰੀ ਜੰਨਤ ਨੂੰ ਸੇਵਾ ਈ ਆਸ਼ਕੀ ਦਾ, ਉਹਦੇ ਸ਼ਹਿਰ ਦੇ ਜ਼ਰੇ ਦਾ ਮੁੱਲ ਸਮਝੀਂ। ਹੋ ਗਈ ਜ਼ਰਾ ਗੁਸਤਾਖੀ ਜੇ ਫਿਰ ਆਪਣੇ ਤੋਂ, ਤੇ ਇਹਨਾਂ ਨਫਲਾਂ ਨਮਾਜ਼ਾਂ ਨੂੰ ਗੁੱਲ ਸਮਝੀਂ। ਉਹਦੀ ਗਲੀ ਵਿੱਚ ਚਲਦਿਆਂ ਜੇ ਨਾਸਰ, ਉਹ ਕੰਡਾ ਚੁਭੇ ਤਾਂ ਉਹਨੂੰ ਵੀ ਫੁੱਲ ਸਮਝੀਂ, ਉਹ ਕੰਡਾ ਚੁਭੇ ਤਾਂ ਉਹਨੂੰ ਵੀ ਫੁੱਲ ਸਮਝੀਂ। ਨਾ ਬਣ ਮੋਮਨ, ਨਾ ਬਣ ਕਾਫਰ, ਨਾ ਪੰਡਤ ਨਾ ਕਾਜ਼ੀ, bulleh shah ਇੱਕ ਯਾਰ ਬਣਾ ਲੈ, ਲਾ ਕੇ ਦਿਲ ਦੀ ਬਾਜ਼ੀ। ਤੇ ਜੋ ਪਾਏ ਹਾਰ ਸਜਾਵਟ ਲਈ, ਉਹ ਉਲਟਾ ਗਲ ਦਾ ਫਾਹ ਹੋ ਗਏ। ਲਿਆ ਚੱਕਰ ਮੁਕੱਦਰਾਂ ਇੰਜ ਬੁੱਲ੍ਹਿਆ, ਅਸੀਂ ਉਜੜ ਗਏ ਉਹ ਸ਼ਾਹ ਹੋ ਗਏ, ਅਸੀਂ ਉਜੜ ਗਏ ਉਹ ਸ਼ਾਹ ਹੋ ਗਏ। ਤੂੰ ਹੈ ਤਾਨਾ, ਤੂੰ ਹੈ ਬਾਨਾ, ਸਭ ਕੁਛ ਮੇਰਾ ਤੂੰ, ਕਹੇ ਹੁਸੈਨ ਫਕੀਰ ਨਿਮਾਣਾ, ਮੈਂ ਨਹੀਂ ਸਭ ਤੂੰ, ਮੈਂ ਨਹੀਂ ਸਭ ਤੂੰ।
ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।